ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਗੁੰਮਟੀ, ਡਿਸਟ੍ਰਿਕਟ ਬਰਨਾਲਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਦੋ ਗੱਡੀਆਂ ਆਈਆਂ ਖੜੀਆਂ ਨੇ। ਇਹਨਾਂ ਦੋਨਾਂ ਗੱਡੀਆਂ ਦੇ ਵਿੱਚ ਹਵੇਲੀ ਦਾ ਸਮਾਨ ਲੈ ਕੇ ਜਾਣਾ ਜੀ ਆਪਾਂ ਗੁੰਮਟੀ ਪਿੰਡ। ਤੇ ਆਓ ਆਪਾਂ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਸਾਹਮਣੇ ਤੁਸੀਂ ਆਪਣੇ ਬਾਬਲ ਰਸੋਈ ਦੀ ਟੀਮ ਦੇਖ ਸਕਦੇ ਹੋ, ਜੋ ਕਿ ਪਰਾਲੀ ਲੈ ਕੇ ਆ ਰਹੇ ਨੇ, ਜੋ ਕਿ ਬਹੁਤ ਮੁੱਖ ਰੱਖਦੀ ਹੈ ਆਪਣੇ ਪੈਕਿੰਗ ਦੇ ਲਈ, ਮਟੀਰੀਅਲ ਦੇ ਲਈ ਬਹੁਤ ਮੇਨ ਚੀਜ਼ ਆ। ਅਤੇ ਗੱਡੀ ਲੋਡ ਹੋ ਰਹੀ ਆ। ਸਭ ਤੋਂ ਪਹਿਲਾਂ ਇਹਦੇ ਵਿੱਚ ਪੱਤੇ ਲੋਡ ਹੋ ਰਹੇ ਨੇ, ਜੋ ਕਿ ਇਹ ਪੱਤਿਆਂ ਨੇ ਲੁੱਕ ਬਹੁਤ ਸੋਹਣੀ ਦੇਣੀ ਆ, ਜੋ ਕਿ ਬਾਈ ਸਿੱਧੂ ਮੂਸੇਵਾਲੇ ਦੇ ਹਵੇਲੀ ਦੇ ਵਿੱਚ ਇਹ ਪੱਤੇ ਲੱਗੇ ਹੋਏ ਨੇ। ਗੱਡੀ ਲੋਡ ਹੋ ਰਹੀ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਬਹੁਤ ਤਰੀਕੇ ਦੇ ਨਾਲ, ਬਹੁਤ ਸੋਚ ਸਮਝ ਕੇ ਗੱਡੀ ਦੇ ਵਿੱਚ ਮਟੀਰੀਅਲ ਲੋਡ ਕਰਨਾ ਪੈਂਦਾ ਜੀ। ਤੁਸੀਂ ਇਕੱਲਾ ਇਕੱਲਾ ਪੱਤਾ ਦੇਖ ਸਕਦੇ ਹੋ ਗੱਡੀ ਦੇ ਵਿੱਚ ਲੋਡ ਹੁੰਦਾ। ਬਹੁਤ ਹੈਵੀ ਬਣਾਉਣੇ ਜੀ ਆਪਾਂ ਹਰ ਇੱਕ ਮਾਲ, ਹਰ ਇੱਕ ਮਟੀਰੀਅਲ ਅਤੇ ਹਰ ਇੱਕ ਪ੍ਰੋਡਕਟ ਬਹੁਤ ਵਧੀਆ ਤਰੀਕੇ ਦੇ ਨਾਲ, ਫਿਨਿਸ਼ਿੰਗ ਦੇ ਨਾਲ ਅਤੇ ਮਜ਼ਬੂਤੀ ਦੇ ਨਾਲ ਵਧੀਆ ਤਰੀਕੇ ਦੇ ਨਾਲ ਬਣਾਉਣੇ ਆ। ਤੁਸੀਂ ਦੇਖ ਹੀ ਸਕਦੇ ਹੋ ਦੋਸਤੋ, ਪਰਾਲੀ ਸਾਈਡਾਂ ਦੇ ਵਿੱਚ ਕਿਵੇਂ ਟਾਈਟ ਕੀਤੀ ਹੋਈ ਹੈ, ਜੋ ਕਿ ਸਾਡਾ ਮਟੀਰੀਅਲ ਇਹਦੇ ਵਿੱਚ ਹਿੱਲ ਨਾ ਸਕੇ। ਅਤੇ ਹੁਣ ਕੋਲਡ ਡਰਿੰਕ ਪੀਣ ਲੱਗ ਗਏ ਸੀਗੇ, ਕਿਉਂਕਿ ਥੱਕ ਗਏ ਸੀਗੇ। ਬਹੁਤ ਟਾਈਮ ਲੱਗ ਜਾਂਦਾ ਜੀ ਗੱਡੀ ਲੋਡ ਕਰਨ ਨੂੰ। ਸਾਹਮਣੇ ਤੁਸੀਂ ਦੇਖ ਹੀ ਰਹੇ ਹੋ ਗੱਡੀ ਹਜੇ ਤੱਕ ਲੋਡ ਹੋ ਰਹੀ ਆ। ਇਹ ਸਾਰਾ ਜੰਗਲੇ ਦੇ ਨਾਲ ਕਵਰ ਕਰਨਾ ਜੀ ਆਪਾਂ ਇਹਦੇ ਨਾਲ, ਪੱਤਿਆਂ ਦੇ ਨਾਲ। ਪਹਿਲਾਂ ਜਾਲੀ ਲੱਗਣੀ ਆ, ਫਿਰ ਪੱਤੇ ਲੱਗਣੇ ਆ। ਲਓ ਜੀ, ਇੱਕ ਗੱਡੀ ਲੋਡ ਹੋ ਚੁੱਕੀ। ਇਹਨੂੰ ਬਾਹਰ ਦੇ ਵੱਲ ਕਰਦੇ ਹਾਂ, ਬਾਹਰ ਕੱਢਦੇ ਹਾਂ, ਦੂਜੀ ਗੱਡੀ ਅੰਦਰ ਬੁਲਾਉਂਦੇ ਹਾਂ। ਉਹਦੇ ਵਿੱਚ ਆਪਾਂ ਜਾਲੀ ਲੋਡ ਕਰਨੀ ਹੈ ਜੀ, ਜੋ ਕਿ ਜਾਲੀ ਵੀ ਬਹੁਤ ਆਪਣੀ ਮਜ਼ਬੂਤ ਆ। ਸਾਹਮਣੇ ਤੁਸੀਂ ਦੇਖੋ ਜਾਲੀ ਗੱਡੀ ਦੇ ਵਿੱਚ ਲੋਡ ਹੋ ਰਹੀ ਆ ਅਤੇ ਬਹੁਤ ਸੌਖੇ ਢੰਗ ਦੇ ਨਾਲ ਆਪਣੇ ਬਾਬਾ ਪਿੱਲਰ ਸਟੋਰ ਦੀ ਟੀਮ ਲੋਡ ਕਰ ਰਹੇ ਨੇ। ਤੁਸੀਂ ਜਾਲੀ ਦੀ ਸਫਾਈ ਦੇਖੋ ਅਤੇ ਤੁਸੀਂ ਆਪਣੇ ਬਾਬਾ ਪਿੱਲਰ ਸਟੋਰ ਦੀ ਟੀਮ ਦੇ ਮੈਂਬਰਾਂ ਤੋਂ ਉਹਨਾਂ ਦੇ ਫੇਸ ਤੋਂ ਜੱਜਮੈਂਟ ਲਾ ਸਕਦੇ ਹੋ ਜਾਲੀ ਆਪਣੀ ਕਿੰਨੀ ਕੁ ਹੈਵੀ ਆ। ਅਤੇ ਤੁਸੀਂ ਦੇਖੋ ਦੋਸਤੋ ਆਪਣੇ ਜਾਲੀ ਦੀ ਸਫਾਈ, ਬਹੁਤ ਵਧੀਆ ਢੰਗ ਦੇ ਨਾਲ ਸਫਾਈ ਕੀਤੀ ਜਾਂਦੀ ਹੈ ਜਾਲੀ ਦੀ। ਹਾਂਜੀ ਦੋਸਤੋ, ਗੱਡੀਆਂ ਦੋਨੇ ਆਪਣੀਆਂ ਤਿਆਰ ਨੇ ਰਵਾਨਾ ਹੋਣ ਨੂੰ ਪਿੰਡ ਗੁੰਮਟੀ, ਡਿਸਟ੍ਰਿਕਟ ਬਰਨਾਲਾ। ਆਓ ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਗੁੰਮਟੀ। ਇੱਥੇ ਖੜ੍ਹ ਚੁੱਕੇ ਸੀਗੇ ਰਸਤੇ ਦੇ ਵਿੱਚ, ਗੱਡੀਆਂ ਲੋਡ ਸੀਗੀਆਂ ਜ਼ਿਆਦਾ ਤਾਂ ਟਾਇਰ ਗਰਮ ਹੋ ਜਾਂਦੇ ਨੇ ਜੀ, ਤਾਂ ਕਰਕੇ ਆਪਾਂ ਇੱਥੇ ਖੜ੍ਹ ਗਏ ਸੀਗੇ ਰਸਤੇ ਦੇ ਵਿੱਚ। ਹਾਂਜੀ ਦੋਸਤੋ, ਆਪਾਂ ਹੁਣ ਪਹੁੰਚ ਚੁੱਕੇ ਬਾਈਆਂ ਦੀ ਲੋਕੇਸ਼ਨ 'ਤੇ, ਜੋ ਕਿ ਬਾਈ ਸਿੱਧੂ ਮੂਸੇਵਾਲੇ ਨਾਲ ਦੀ ਹਵੇਲੀ ਇੱਥੇ ਤਿਆਰ ਹੋ ਰਹੀ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਬਾਈ ਸਿੱਧੂ ਮੂਸੇਵਾਲੇ ਨਾਲ ਦੀ ਹਵੇਲੀ ਇੱਥੇ ਤਿਆਰ ਆਪਾਂ ਕਰਨੀ ਆ।
ਜੋ ਕਿ ਬਹੁਤ ਟ੍ਰੈਂਡ ਚੱਲ ਰਿਹਾ ਅੱਜ ਕੱਲ੍ਹ ਹਵੇਲੀਆਂ ਦਾ। ਸਾਹਮਣੇ ਤੁਸੀਂ ਲੁੱਕ ਦੇਖੋ, ਕਿੰਨੀ ਸੋਹਣੀ ਲੁੱਕ ਆ ਰਹੀ ਹੈ ਇਸ ਹਵੇਲੀ ਦੀ। ਤੇ ਗੱਡੀ ਆਪਣੇ ਅੰਦਰ ਜਾ ਰਹੀਆਂ ਨੇ ਜੀ। ਭਜਾ ਕੇ ਚਾੜ੍ਹਨੀ ਪੈਂਦੀ ਹੈ ਗੱਡੀ ਅੰਦਰ, ਕਿਉਂਕਿ weight ਵਿੱਚ ਇਹਦੇ ਵਿੱਚ ਜ਼ਿਆਦਾ ਤੇ ਥੋੜ੍ਹੀ ਜਿਹੀ ਚੜ੍ਹਾਈ ਸੀਗੀ। ਆਓ ਆਪਾਂ ਹੁਣ ਤੁਹਾਨੂੰ ਅੰਦਰ ਦੇ ਵੱਲ ਵਧਦੇ ਹਾਂ ਤੇ ਦਿਖਾਉਣੇ ਹਾਂ। ਹਰ ਇੱਕ ਚੀਜ਼ ਬਾਈ ਸਿੱਧੂ ਮੂਸੇਵਾਲੇ ਦੇ ਨਾਲ ਦੀ ਬਾਈ ਸੇਮ ਕਰਵਾ ਰਹੇ ਨੇ। ਸਾਹਮਣੇ ਤੁਸੀਂ ਦੇਖੋ, ਇੱਥੇ ਕੁੱਤੇ ਵੀ ਉਵੇਂ ਦੋ ਬੰਨੇ ਹੋਏ ਨੇ। ਦੇਖੋ ਤੁਸੀਂ ਪਿੰਜਰੇ ਦੇ ਵਿੱਚ ਉਹੀ ਦੋ ਕਾਲੇ ਰੰਗ ਦੇ ਕੁੱਤੇ ਨੇ। ਆਪਣੀ ਇੱਧਰ ਗੱਡੀ ਆ ਗਈ ਤੇ ਇੱਧਰ BAWA PILLAR STORE ਦੀ ਟੀਮ ਨੇ ਗੱਡੀ ਦਾ ਡਾਲਾ ਖੋਲ੍ਹ ਦਿੱਤਾ। ਤੁਸੀਂ ਪੈਕਿੰਗ ਦੇਖੋ ਕੀਤੀ ਹੋਈ, ਜੋ ਕਿ ਬਹੁਤ ਤਰੀਕੇ ਦੇ ਨਾਲ ਪੈਕਿੰਗ ਕਰਨੀ ਪੈਂਦੀ ਹੈ। ਤੇ ਬਰੈਕਟਸ ਨੇ ਇਹ ਜੀ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ, ਉੱਤੇ ਅਨਲੋਡ ਹੋ ਰਹੇ ਨੇ, ਜਾਲੀ ਅਨਲੋਡ ਹੋ ਰਹੀ ਆ ਤੇ ਉਧਰ ਬਰੈਕਟ ਪਏ ਨੇ ਜੋ ਕਿ ਵਾਧਰਿਆਂ ਦੇ ਨੀਚੇ ਲੱਗਦੇ ਨੇ। ਬਹੁਤ ਵਧੀਆ ਲੁੱਕ ਬਣਾਉਂਦੇ ਨੇ ਜੀ ਬਰੈਕਟਸ। ਗੱਡੀ ਅਨਲੋਡ ਹੋ ਰਹੀ ਆ, ਤੁਸੀਂ ਦੇਖ ਹੀ ਰਹੇ ਹੋ, ਦੋ ਗੱਡੀਆਂ ਅਨਲੋਡ ਹੋ ਰਹੀਆਂ ਨੇ। ਆਪਾਂ ਇਸ ਤੋਂ ਬਾਅਦ ਬਾਈਆਂ ਦੇ ਰਿਵਿਊਜ਼ ਲਵਾਂਗੇ ਕਿ ਇਹਨਾਂ ਨੂੰ ਆਪਣਾ ਮਟੀਰੀਅਲ ਕਿਵੇਂ ਲੱਗਿਆ, ਉਹ ਵੀ ਤੁਹਾਨੂੰ ਮੈਂ ਵੀਡੀਓ ਵਿੱਚ ਸ਼ੇਅਰ ਕਰੂੰਗਾ। ਆਪਾਂ ਤੁਹਾਨੂੰ ਇੰਨੇ ਦੂਰੋਂ ਕੱਢ ਕੇ ਦਿਖਾਉਣੇ ਆ। ਦੇਖੋ ਦੋਸਤੋ, ਹੁਣ ਤੁਸੀਂ ਜਾਲੀ ਕਿੰਨੀ ਹੈਵੀ ਆ, ਸਾਰੀ ਜਾਲੀ ਇੱਥੇ ਅਨਲੋਡ ਹੋ ਚੁੱਕੀ। ਦੇਖੋ ਤੁਸੀਂ ਕੱਲੀ ਕੱਲੀ ਕੋਰ ਜਾਲੀ ਦੀ ਬਰੈਕਟ ਦੇਖੋ, ਬਹੁਤ ਸਫਾਈ ਹੈ, ਫਿਨਿਸ਼ਿੰਗ ਦਾ ਹੀ ਮੇਨ ਕੰਮ ਆ ਜੀ। ਆਓ ਹੁਣ ਤੁਹਾਨੂੰ ਪਿੱਛੇ ਮੈਂ ਦਿਖਾਉਣਾ ਹਵੇਲੀ ਦੇ। ਬਾਈ ਬਹੁਤ ਵਧੀਆ ਤਰੀਕੇ ਦੇ ਨਾਲ ਇੱਥੇ ਕੰਮ ਕਰਵਾ ਰਹੇ ਨੇ ਆਪਦੀ ਹਵੇਲੀ ਦਾ। ਇੱਧਰ ਗਰਾਜ ਬਣ ਰਿਹਾ ਜੀ, ਇੱਥੇ ਸਾਰੇ ਕਿਤੇ ਜਾਲੀ ਲੱਗਣੀ ਆ ਤੇ ਪੱਤੇ ਲੱਗਣੇ ਆ। ਗੱਡੀਆਂ ਆਪਣੀਆਂ ਦੋਵੇਂ ਅਨਲੋਡ ਹੋ ਰਹੀਆਂ ਨੇ। ਆਓ ਦੋਸਤੋ, ਤੁਹਾਨੂੰ ਮੈਂ ਉੱਧਰੋਂ ਦਿਖਾਉਣਾ ਕੱਲੀ ਕੱਲੀ ਚੀਜ਼ ਬਾਈ ਨੇ। ਦੋ ਕੁੱਤੇ ਉੱਧਰ ਸੁੱਤੇ ਪਏ ਨੇ। ਤੁਸੀਂ ਸਾਹਮਣੇ ਤੋਂ ਹੁਣ ਮੇਨ ਫਰੰਟ ਦੇਖੋ, ਜਦੋਂ ਇੱਥੇ ਜਾਲੀ ਲੱਗ ਚੁੱਕੀ, ਪੱਤੇ ਲੱਗ ਚੁੱਕੇ, ਤੁਹਾਨੂੰ ਮੈਂ ਵੀਡੀਓ ਜ਼ਰੂਰ ਸ਼ੇਅਰ ਕਰੂੰਗਾ। ਬਾਕੀ ਤੁਹਾਨੂੰ ਸਾਡਾ ਕੰਮ ਕੀਤਾ ਹੋਇਆ ਅੱਜ ਸਾਨੂੰ ਤੁਹਾਨੂੰ ਸਾਡੀ ਹੋਮ ਡਿਲੀਵਰੀ ਕਿਵੇਂ ਲੱਗਦੀ ਆ, ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਵੇਲੀ ਦੇ ਅੰਦਰੋਂ ਤੁਸੀਂ ਦੇਖ ਸਕਦੇ ਹੋ ਟਾਈਲਾਂ ਲੱਗ ਰਹੀਆਂ ਨੇ ਜੀ, ਲੱਕੜ ਦਾ ਕੰਮ ਚੱਲ ਰਿਹਾ। ਜੇ ਤੁਹਾਨੂੰ ਸਾਡਾ ਮਟੀਰੀਅਲ ਵਧੀਆ ਲੱਗਦਾ, ਸਾਡਾ ਕੰਮ ਕੀਤਾ ਹੋਇਆ ਵਧੀਆ ਲੱਗਦਾ ਆ, ਤਾਂ ਤੁਸੀਂ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਆਓ ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਤੁਹਾਡੇ ਆਪਣੇ BAWA PILLAR STORE 'ਤੇ। ਤੁਹਾਨੂੰ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਨਾਲ। ਧੰਨਵਾਦ ਜੀ।